ਭਲਾ ਤੁਸੀਂ ਵੀ ਉਦੋਂ ਪੈਦਾ ਹੋਏ ਸੀ ਜਦੋਂ ਅੰਬਾਂ ਨੂੰ ਬੂਰ ਪੈ ਰਿਹਾ ਸੀ, ਜਾਂ ਫਿਰ ਬਾਹਰ ਬਰਸਾਤ ਦੀ ਰੁੱਤ ਸੀ, ਮੀਂਹ ਬਹੁਤ ਲੱਗਾ ਹੋਇਆ ਸੀ, ਜਾਂ ਫਿਰ ਬਾਹਰ ਬਹੁਤ ਜ਼ਿਆਦਾ ਗਰਮੀ ਸੀ, ਜਾਂ ਫਿਰ ਕੋਈ ਫਲਾਣੀ ਫਸਲ ਵੱਢੀ ਜਾ ਰਹੀ ਸੀ? ਜੇ ਇੱਦਾਂ ਹੀ ਸੀ ਨਾ, ਤਾਂ ਇਹ ਵੀਡੀਓ ਅੱਜ ਕਰੇਗੀ ਤੁਹਾਡਾ ਗੰਭੀਰ ਮਸਲਾ ਹੱਲ। ਕਾਰਨ ਨਾ ਜਨਮ ਤਰੀਕ ਪਤਾ, ਨਾ ਜਨਮ ਸਮਾਂ ਪਤਾ। ਤੇ ਕੀ ਜਨਮ ਸਮਾਂ, ਜਨਮ ਤਰੀਕ ਨਾ ਵੀ ਹੋਵੇ ਤਾਂ ਨਾਮ ਰਾਸ਼ੀ ਸੰਭਵ ਹੈ? ਜੀ ਹਾਂ, ਸੰਭਵ ਹੈ, ਪਰ ਇੱਕ ਸੀਮਾ ਤੱਕ, ਕਿਉਂਕਿ ਮੈਂ ਹਨੇਰੇ 'ਚ ਨਹੀਂ ਰੱਖਦੀ। ਪੁਰਾਤਨ ਸਮੇਂ 'ਚ ਹਰ ਕਿਸੇ ਕੋਲ ਘੜੀ ਨਹੀਂ ਹੁੰਦੀ ਸੀ, ਜਨਮ ਸਮਾਂ ਲਿਖਿਆ ਨਹੀਂ ਸੀ ਜਾਂਦਾ। ਲੋਕ ਰੁੱਤਾਂ, ਤਿਉਹਾਰਾਂ, ਮੇਲਿਆਂ, ਫਸਲਾਂ ਦੇ ਨਾਲ ਹੀ ਯਾਦ ਰੱਖਦੇ ਸੀ ਕਿ ਫਲਾਨੇ ਬੱਚੇ ਦਾ ਜਨਮ ਉਦੋਂ ਹੋਇਆ। ਇਸ ਲਈ ਜੋਤਿਸ਼ ਨੇ ਸਾਨੂੰ ਇੱਕ ਹੋਰ ਰਸਤਾ ਵੀ ਦਿੱਤਾ, ਨਾਮ ਆਧਾਰਿਤ ਰਾਸ਼ੀ। ਇਹ ਵਿਧੀ ਨਾ ਪੁਰਾਤਨ ਗ੍ਰੰਥਾਂ 'ਚ ਮੌਜੂਦ ਹੈ, ਪਰ ਮੇਰੇ ਦਰਸ਼ਕੋ ਸਾਫ਼ ਸਮਝ ਲਓ, ਇਹ ਪੂਰੀ ਜਨਮ ਕੁੰਡਲੀ ਦਾ ਸਬਸਟੀਟਿਊਟ ਨਹੀਂ ਹੋ ਸਕਦੀ, ਇਹ ਪੂਰੀ ਜਨਮ ਕੁੰਡਲੀ ਦਾ ਬਦਲ ਨਹੀਂ ਹੈ। ਹਾਂ, ਉਪਾਅ, ਇਸ਼ਟ ਦੇਵ ਦੀ ਚੋਣ ਤੇ ਮਨੋ ਸ਼ਾਂਤੀ ਲਈ ਮੰਨੀ ਗਈ ਵਿਧੀ ਹੈ। ਪੁਰਾਤਨ ਗ੍ਰੰਥਾਂ 'ਚ ਨਾਮ, ਜਿੱਦਾਂ ਮੇਰਾ ਨਾਂ Dr13kaur, ਨਾਮ ਨੂੰ ਸ਼ਬਦ ਬ੍ਰਹਮ ਕਿਹਾ ਗਿਆ, ਅੱਖਰ ਨੂੰ ਨਾਦ ਤੇ ਨਾਦ ਨੂੰ ਗ੍ਰਹਿ ਤੱਤ ਨਾਲ ਜੋੜਿਆ ਗਿਆ। ਇਸੇ ਤੋਂ ਹੀ ਨਾਮ ਰਾਸ਼ੀ ਪ੍ਰਣਾਲੀ ਦੀ ਸ਼ੁਰੂਆਤ ਹੋਈ ਸੀ। ਤੁਹਾਡੇ ਮਨ 'ਚ ਸਵਾਲ ਪੈਦਾ ਹੋਣਾ ਸੁਭਾਵਿਕ ਆ ਕਿ ਨਾਮ ਰਾਸ਼ੀ ਗਣਨਾ ਕਿੰਨੀ ਕੁ ਕਾਮਯਾਬ ਹੋ ਸਕਦੀ ਆ, ਤੁੱਕਿਆਂ ਤੇ ਹੋਏਗੀ। ਸੱਚਾਈ ਤਾਂ ਇਹ ਹੈ ਕਿ ਇਹ ਕਿੱਥੇ ਕਿੱਥੇ ਕੰਮ ਕਰਦੀ ਆ। ਨੰਬਰ 1, ਜਦੋਂ ਜਨਮ ਡਾਟਾ ਬਿਲਕੁਲ ਵੀ ਨਾ ਹੋਵੇ। ਨੰਬਰ 2, ਜਦੋਂ ਮਨੁੱਖ ਸਿਰਫ ਰਾਹਤ ਲਈ ਜਾਂ ਫਿਰ ਸ਼ਾਂਤੀ ਚਾਹੁੰਦਾ ਹੋਵੇ। ਨੰਬਰ 3, ਜਦੋਂ ਉਪਾਅ ਸੁਰੱਖਿਅਤ ਹੋਣ, ਅਰਥਾਤ ਨਾਮ ਰਾਸ਼ੀ ਕਹਿ ਲਓ ਫਸਟ ਏਡ ਆ ਐਮਰਜੈਂਸੀ 'ਚ, ਤੇ ਜਨਮ ਕੁੰਡਲੀ ਜੇ ਤੁਹਾਡੇ ਕੋਲ ਆ ਤਾਂ ਉਹ ਹੈ ਤੁਹਾਡੀ ਸਰਜਰੀ। ਕੀ ਤੁਹਾਡੇ ਕੋਲ ਵੀ ਆਪਣੀ ਜਨਮ ਤਰੀਕ ਨਹੀਂ ਹੈ? ਜਾਂ ਕੀ ਤੁਸੀਂ ਅਕਸਰ ਇਹ ਸੋਚ ਕੇ ਪਰੇਸ਼ਾਨ ਹੋ ਜਾਂਦੇ ਹੋ ਕਿ ਮੈਨੂੰ ਤਾਂ ਆਪਣੀ ਰਾਸ਼ੀ ਪਤਾ ਹੀ ਨਹੀਂ, ਮੈਂ ਕਿਹੜਾ ਉਪਾਅ ਕਰਾਂ? ਪੁਰਾਣੇ ਵੇਲਿਆਂ 'ਚ ਦੇਖ ਲਓ, ਸਾਡੇ ਬਜ਼ੁਰਗ ਘੜੀਆਂ ਜਾਂ ਕੈਲੰਡਰ ਥੋੜ੍ਹਾ ਦੇਖਦੇ ਹੁੰਦੇ ਸੀ। ਕੋਈ ਕਹਿੰਦੇ ਹੁੰਦੇ ਸੀ, ਹੋਰ ਸਾਦੀ ਭਾਸ਼ਾ 'ਚ ਜੇ ਮੈਂ ਗੱਲ ਕਰਨੀ ਹੋਵੇ, ਤੂੰ ਉਦੋਂ ਹੋਇਆ ਸੀ ਜਦੋਂ ਕਣਕਾਂ ਵੱਢੀਆਂ ਜਾ ਰਹੀਆਂ ਸੀ, ਜਾਂ ਫਿਰ ਤੂੰ ਉਦੋਂ ਹੋਇਆ ਸੀ ਜਦੋਂ ਫਲਾਣੇ ਪਿੰਡ ਸੰਤਾਂ ਦਾ ਮੇਲਾ ਸੀ। ਮੈਂ Dr13kaur, ਅੱਜ ਮੈਂ ਉਹਨਾਂ ਲੋਕਾਂ ਦੀ ਗੱਲ ਕਰਨੀ ਹੈ ਜਿਨ੍ਹਾਂ ਨੂੰ ਆਪਣੀ ਜਨਮ ਤਰੀਕ ਜਾਂ ਸਮਾਂ ਨਹੀਂ ਪਤਾ। ਪੁਰਾਣੇ ਸਮਿਆਂ 'ਚ ਨਾ ਹਰ ਘਰ 'ਚ ਕੈਲੰਡਰ ਸੀ, ਨਾ ਘੜੀਆਂ। ਇਸ ਦੇ ਲਈ ਲੋਕ ਆਪਣਾ ਜਨਮ ਰੁੱਤਾਂ, ਫਸਲਾਂ ਜਾਂ ਮੇਲਿਆਂ ਦੇ ਨਾਲ ਹੀ ਯਾਦ ਕਰਦੇ ਸੀ। ਪਰ ਇੱਕ ਚੀਜ਼ ਜੋ ਕਦੀ ਨਹੀਂ ਬਦਲੀ, ਉਹ ਸੀ ਤੁਹਾਡਾ ਨਾਮ।
ਹੈ ਨਾ? ਵੈਦਿਕ ਜੋਤਿਸ਼ ਨੇ ਨਾਮ ਦੇ ਪਹਿਲੇ ਅੱਖਰ ਨੂੰ ਨਾਦ ਮੰਨਿਆ, ਨਾਮ ਰਾਸ਼ੀ ਦੀ ਵਿਧੀ ਪ੍ਰਚਲਿਤ ਕੀਤੀ ਤਾਂ ਜੋ ਮੁਸੀਬਤ ਦੇ ਵੇਲੇ ਮਨੁੱਖ ਬਿਲਕੁਲ ਖਾਲੀ ਨਾ ਰਹਿ ਜਾਏ ਤੇ ਇਸ਼ਟ ਦੇਵ ਦੇ ਨਾਲ ਜੁੜ ਕੇ ਸੁਰੱਖਿਅਤ ਉਪਾਅ ਕਰ ਸਕੇ। ਜਦੋਂ ਜ਼ਿੰਦਗੀ ਘਨਘੋਰ ਪਰੇਸ਼ਾਨੀਆਂ ਚ ਆਉਂਦੀ ਹੈ ਤਾਂ ਮਨੁੱਖ ਚਾਹੁੰਦਾ ਹੀ ਆ ਕਿ ਕਾਸ਼ ਮੈਨੂੰ ਮੇਰੀ ਰਾਸ਼ੀ ਪਤਾ ਹੁੰਦੀ ਤਾਂ ਮੈਂ ਵੀ ਕੋਈ ਉਪਾਅ ਜਾਂ ਟੋਟਕਾ ਕਰਕੇ ਰਾਹਤ ਪਾ ਲੈਂਦਾ। ਮੇਰੇ YouTube channel ਤੇ ਮੇਰੇ ਪਿਆਰੇ ਦਰਸ਼ਕ ਇਦਾਂ ਦੇ ਕਮੈਂਟ ਕਰਦੇ ਰਹਿੰਦੇ ਆ ਜਿਹੜੇ ਬੇਬਸ ਤੇ ਲਾਚਾਰ ਹੁੰਦੇ ਆ, ਪਰ ਉਹਨਾਂ ਕੋਲ ਉਹਨਾਂ ਦੀ ਜਨਮ ਕੁੰਡਲੀ ਨਹੀਂ ਹੁੰਦੀ, ਉਹਨਾਂ ਨੂੰ ਆਪਣੀ ਰਾਸ਼ੀ ਨਹੀਂ ਪਤਾ ਹੁੰਦੀ। ਤਾਂ ਕੀ ਅਜਿਹਾ ਸੰਭਵ ਹੈ? ਬਿਲਕੁਲ ਜੀ ਸੰਭਵ ਹੈ। ਸਾਡੇ ਬਹੁਤ ਵੱਡੇ ਦੋ ਗ੍ਰੰਥਾਂ ਦਾ ਜ਼ਿਕਰ ਕਰਨ ਲੱਗੀ ਹਾਂ। ਇੱਕ ਹੈ ਵੈਦਿਕ ਗ੍ਰੰਥ ਮਾਨਸਾਗਰੀ ਤੇ ਦੂਸਰਾ ਗ੍ਰੰਥ ਹੈ ਫਲ ਦੀਪਿਕਾ। ਉਹਨਾਂ 'ਚ ਕਲੀਅਰ ਲਿਖਿਆ ਹੋਇਆ ਕਿ ਜੇ ਜਨਮ ਡਾਟਾ ਤੁਹਾਡੇ ਕੋਲ ਮੌਜੂਦ ਨਹੀਂ ਹੈ ਤਾਂ ਤੁਹਾਡੇ ਨਾਮ ਦਾ ਪਹਿਲਾ ਅੱਖਰ ਹੀ 100% ਸਹੀ ਨਿਸ਼ਾਨੀਆਂ ਦੱਸ ਸਕਦਾ ਆ। ਉਸ ਨਾਮ ਦੀ ਧੁਨੀ ਤੁਹਾਡੇ ਜੀਵਨ ਤੇ ਪੂਰਾ ਅਸਰ ਪਾਉਂਦੀ ਆ, ਭੁੱਲ ਨਾ ਜਾਇਓ। ਵਾਈਬ੍ਰੇਸ਼ਨ ਹੈ ਨਾ, ਸਾਰਾ ਕੁਝ ਤਾਂ ਐਨਰਜੀ ਹੈ। ਜਨਮ ਪੱਤਰੀ ਨਹੀਂ ਆ ਫਿਰ ਹੁਣ ਘਬਰਾਓ ਨਾ। ਤੁਹਾਡਾ ਨਾਮ, ਜਿਸ ਨਾਮ ਨਾਲ ਤੁਹਾਨੂੰ ਦੁਨੀਆ ਨੇ ਬੁਲਾਇਆ ਜਾਂ ਦੁਨੀਆ ਤੁਹਾਨੂੰ ਆਵਾਜ਼ ਦੇ ਕੇ ਪੁਕਾਰਦੀ ਆ, ਉਹ ਕੋਈ ਮਾਮੂਲੀ ਅੱਖਰ ਤਾਂ ਹੋ ਨਹੀਂ ਸਕਦਾ। ਉਸ ਨਾਮ ਦੀ ਧੁਨੀ 'ਚ ਤੁਹਾਡੀ ਕਿਸਮਤ ਦਾ ਹਿਸਾਬ ਕਿਤਾਬ ਲੁਕਿਆ ਹੋਇਆ। ਅੱਜ ਮੈਂ ਤੁਹਾਡੇ ਨਾਮ ਦੇ ਅੱਖਰ ਤੋਂ ਹੀ ਤੁਹਾਡੀ 100% ਸਹੀ ਰਾਸ਼ੀ ਦੱਸੂੰਗੀ। ਤੁਹਾਡਾ ਇਸ਼ਟ ਦੇਵ ਲੱਭ ਕੇ ਤੁਹਾਨੂੰ ਦੇਣਾ ਹੈ ਤੇ ਇੱਕ ਐਦਾਂ ਦਾ ਨਾਲ ਸਰਲ ਉਪਾਅ ਦੇਣਾ ਆ ਜੋ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਦੇਵੇਗਾ। ਸਾਰੀ ਉਮਰ ਅੱਜ ਤੋਂ ਬਾਅਦ ਤੁਹਾਨੂੰ ਤੁਹਾਡੀ ਰਾਸ਼ੀ ਦੇਣ ਲੱਗੀ ਆ, ਤੁਹਾਡੇ ਹੀ ਨਾਮ ਦੇ ਪਹਿਲੇ ਅੱਖਰ ਨਾਲ ਦੱਸ ਕੇ ਨੋਟ ਕਰ ਲੈਣੀ ਆ। ਨਾਲ ਮੈਂ ਤੁਹਾਨੂੰ ਤੁਹਾਡਾ ਇਸ਼ਟ ਦੇਵ ਲੱਭ ਕੇ ਦੇ ਰਹੀ ਹਾਂ, ਉਸ ਦਾ ਨਾਮ ਅਰਾਧਨਾ ਹੈ ਤੁਸੀਂ, ਨਾਲ ਇੱਕ ਉਪਾਅ ਦਊਂਗੀ ਜਿਹੜਾ ਤੁਸੀਂ ਡੇਲੀ ਪਰਫਾਰਮ ਕਰਨਾ ਹੈ। ਇਹਦੇ ਨਾਲ ਬਹੁਤ ਫਾਇਦਾ ਹੋਣਾ ਹੈ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਕਿਉਂਕਿ ਇੱਕ ਇੱਕ ਅੱਖਰ ਕੀਮਤੀ ਹੈ, ਪੂਰੇ ਅਲਫਾਬੈਟ ਆਉਣਗੇ ਇਹਦੇ 'ਚ। ਜੇ ਤੁਹਾਡਾ ਨਾਮ ਇਹਨਾਂ ਦੇ ਵਿੱਚੋਂ ਕਿਸੇ ਅੱਖਰ ਤੋਂ ਸ਼ੁਰੂ ਹੁੰਦਾ ਆ ਤਾਂ ਸਮਝ ਲਓ ਰੱਬ ਨੇ ਅੱਜ ਤੁਹਾਨੂੰ ਰਸਤਾ ਦਿਖਾ ਦਿੱਤਾ ਆ। ਲੱਗੀਆਂ ਕਰਨ ਸ਼ੁਰੂ, ਖੋਲ੍ਹ ਲਵੋ ਅੱਖਾਂ, ਚੁੱਕ ਲਵੋ ਕਾਗਜ਼ ਜਾਂ ਪੈਨ, ਡਾਇਰੀ ਚੱਕਣੀ ਡਾਇਰੀ ਚੱਕ ਲਓ, ਨੋਟ ਕਰਨਾ ਸ਼ੁਰੂ ਕਰ ਲਓ। ਸਾਥੀਓ, ਪਿਆਰੇ ਦਰਸ਼ਕੋ, ਜੇ ਤੁਹਾਡੇ ਨਾਮ ਦਾ ਪਹਿਲਾ ਅੱਖਰ ਐੜਾ ਜਾਂ ਲੱਲਾ ਹੈ, AL, ਤਾਂ ਤੁਹਾਡੀ ਨਾਮ ਰਾਸ਼ੀ ਮੇਖ ਮੰਨੀ ਜਾਂਦੀ ਹੈ। ਇਸ਼ਟ ਦੇਵ ਹੋਣਗੇ ਤੁਹਾਡੇ ਹਨੂਮਾਨ ਜੀ ਤੇ ਤੁਸੀਂ ਰੋਜ਼ਾਨਾ ਇਹ ਉਪਾਅ ਕਰਨਾ ਆ, ਥੋੜਾ ਜਿਹਾ ਗੁੜ ਖਾ ਕੇ ਹੀ ਘਰ ਦੀ ਦਹਲੀਜ਼ ਤੋਂ ਕੰਮਕਾਰ ਕਰਦਿਆਂ ਜਦੋਂ ਬਾਹਰ ਨਿਕਲਣਾ ਆ ਤਾਂ ਤੁਹਾਡਾ ਕਦਮ ਤਾਂ ਨਿਕਲੇ। ਓਮ ਹਨੂਮਤੇ ਨਮः ਦੀ ਇੱਕ ਮਾਲਾ ਜ਼ਰੂਰ ਕੱਢਣੀ ਆ।
ਜੇ ਤੁਹਾਡੇ ਜਨਮ ਦਾ ਪਹਿਲਾ ਅੱਖਰ ਬੱਬਾ, ਵਾਵਾ, ਊੜਾ, ਨਾਲ ਹੀ ਮੈਂ ਅੰਗਰੇਜ਼ੀ ਨਾਮ ਬੋਲਣ ਲੱਗੀ ਹਾਂ, B for bat, V for victory and U for umbrella, ਤਾਂ ਨਾਮ ਰਾਸ਼ੀ ਹੋਏਗੀ ਤੁਹਾਡੀ ਬ੍ਰਿਖ। ਤੁਹਾਡਾ ਇਸ਼ਟ ਦੇਵ ਹੈ ਮਾਂ ਦੁਰਗਾ ਤੇ ਸ਼ੁੱਕਰਵਾਰ ਵਾਲੇ ਦਿਨ ਤੁਸੀਂ ਕਿਸੇ ਲੋੜਵੰਦ ਨੂੰ ਚਿੱਟੀ ਚੀਜ਼ ਜਿੱਦਾਂ ਚੀਨੀ ਜਾਂ ਚੌਲ ਭੇਟ ਕਰੋ, ਬਹੁਤ ਸ੍ਰੇਸ਼ਟ ਮੰਨਿਆ ਗਿਆ ਇਹ ਵਾਲਾ ਉਪਾਅ। ਜੇ ਤੁਹਾਡੇ ਨਾਮ ਦਾ ਪਹਿਲਾ ਪੰਜਾਬੀ ਅੱਖਰ ਕੱਕਾ, ਛੱਛਾ, ਛੱਲੀ ਵਾਲਾ ਤੇ ਅੰਗਰੇਜ਼ੀ ਚ K, C double H ਜਾਂ GH, ਕ, ਸ਼, ਘ, ਤਾਂ ਨਾਮ ਰਾਸ਼ੀ ਤੁਹਾਡੀ ਹੋਏਗੀ ਮਿਥੁਨ। ਇਸ਼ਟ ਦੇਵ ਹੋਣਗੇ ਗਣੇਸ਼ ਜੀ ਤੇ ਤੁਸੀਂ ਹਰ ਰੋਜ਼ ਪੰਛੀਆਂ ਨੂੰ ਹਰੀ ਮੂੰਗੀ ਦੀ ਦਾਲ ਪਾਉਣੀ ਆ। ਇਹ ਬਹੁਤ ਸਤਵਿਕ ਉਪਾਅ ਆ। ਮੇਰੀ ਬੇਨਤੀ ਹੈ, ਜਦੋਂ ਸਖਤ ਅਨਾਜ ਆ ਉਹਨੂੰ ਥੋੜ੍ਹਾ ਜਿਹਾ ਪਾਣੀ 'ਚ ਭੇਲਿਆ ਕਰੋ, ਥੋੜ੍ਹਾ ਜਿਹਾ ਨਾ ਪੋਲਾ ਹੋ ਜਾਂਦਾ, ਸੌਫਟ ਹੋ ਜਾਊਗਾ। ਜੇ ਪੰਜਾਬੀ ਅੱਖਰ ਤੁਹਾਡੇ ਨਾਮ ਦਾ ਪਹਿਲਾ ਹਾਹਾ ਜਾਂ ਡੱਡਾ ਆ, ਅੰਗਰੇਜ਼ੀ 'ਚ H ਜਾਂ D ਹੈ, ਤਾਂ ਨਾਮ ਰਾਸ਼ੀ ਹੈ ਕਰਕ। ਇਸ਼ਟ ਦੇਵ ਤੁਹਾਡੇ ਨੇ ਸ਼ਿਵਜੀ ਮਹਾਰਾਜ ਤੇ ਤੁਸੀਂ ਪਾਣੀ ਦੀ ਬਰਬਾਦੀ ਤੁਰੰਤ ਰੋਕੋਗੇ। ਨਹਾਉਣਾ ਹੈ ਇੱਕ ਬਾਲਟੀ ਨਾਲ, ਟੂਟੀ ਚੱਲਦੀ ਨਹੀਂ ਛੱਡਣੀ। ਬਰੱਸ਼ ਕਰ ਰਹੇ ਹੋ, ਮੱਗ 'ਚ ਪਾਣੀ ਭਰ ਲਓ, ਬਰੱਸ਼ ਕਰੋ, ਟੂਟੀ ਖੁੱਲ੍ਹੀ ਨਹੀਂ ਛੱਡਣੀ। ਸੋਮਵਾਰ ਨੂੰ ਤੁਸੀਂ ਰੂਟੀਨ 'ਚ ਸ਼ਿਵਲਿੰਗ ਤੇ ਜਲ ਚੜਾਉਣਾ ਸ਼ੁਰੂ ਕਰੋ, ਬਹੁਤ ਲਾਭਦਾਇਕ ਹੋਏਗਾ। ਜੇ ਤੁਹਾਡੇ ਨਾਮ ਦਾ ਪਹਿਲਾ ਅੱਖਰ ਮ ਜਾਂ ਟੈਂਕਾ ਆ, ਟਮਾਟਰ ਵਾਲਾ, ਭਾਵ ਅੰਗਰੇਜ਼ੀ 'ਚ M ਜਾਂ T ਲਿਖਦੇ ਹੋ, ਤਾਂ ਨਾਮ ਰਾਸ਼ੀ ਸਿੰਘ ਵਾ। ਇਸ਼ਟ ਦੇਵ ਤੁਹਾਡਾ ਸੂਰਿਆ ਦੇਵ ਜੀ ਨੇ ਤੇ ਸਵੇਰੇ ਤੁਸੀਂ ਸੂਰਜ ਨੂੰ ਜਲ ਚੜਾਉਣਾ ਰੂਟੀਨ 'ਚ। ਹਰ ਰੋਜ਼ ਪਿਤਾ ਜੀ ਦਾ ਸਤਿਕਾਰ ਕਰਨਾ, ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਓ, ਜਾਦੂਗਰੀ ਹੈ। ਜੇ ਪਿਤਾ ਜੀ ਨਹੀਂ ਆ ਤਾਂ ਪਿਤਾ ਸਮਾਨ ਉਮਰ ਦੇ ਕਿਸੇ ਬਜ਼ੁਰਗ ਦਾ ਸਤਿਕਾਰ ਕਰੋ। ਜੇ ਮੇਰੇ ਪਿਆਰੇ ਦਰਸ਼ਕੋ ਤੁਹਾਡੇ ਨਾਮ ਦਾ ਪਹਿਲਾ ਪੰਜਾਬੀ ਹਿੰਦੀ ਅੱਖਰ ਪੱਪਾ ਜਾਂ ਠੱਠਾ ਆ, ਠੇਲੇ ਵਾਲਾ, ਅੰਗਰੇਜ਼ੀ 'ਚ P ਜਾਂ TH ਹੈ, ਤਾਂ ਨਾਮ ਰਾਸ਼ੀ ਹੈ ਤੁਹਾਡੀ ਕੰਨਿਆ। ਇਸ਼ਟ ਦੇਵ ਹੈ ਗਣੇਸ਼ ਜੀ ਮਹਾਰਾਜ ਤੇ ਗਊ ਮਾਤਾ ਦੀ ਕਰੋ ਤੁਸੀਂ ਸੇਵਾ। ਹਰੀ ਘਾਹ ਪਾਤੀ ਥੋੜ੍ਹੀ ਜਿਹੀ ਜਾਂ ਫਿਰ ਪਾਲਕ ਦੀ ਗੁੱਛੀ ਲੈ ਕੇ ਪਾਤੀ, ਕੋਈ ਹਰੀ ਚੀਜ਼ ਪਾ ਦਿਓ, ਮੇਥੀ ਪਾ ਦਿਓ, ਕੋਈ ਗੱਲ ਨਹੀਂ, ਘਾਹ ਪਾ ਦਿਓ, ਮੂਲੀਆਂ ਦੇ ਪੱਤੇ ਪਾ ਦਿਓ, ਜੋ ਅਵੇਲੇਬਿਲਿਟੀ ਹੈ, ਇਹ ਸ਼ੁਭ ਮੰਨਿਆ ਜਾਣਾ। ਇਹ ਸਾਰੀ ਉਮਰ ਕਰੋ।
ਜੇ ਤਾਂ ਤੁਹਾਡੇ ਨਾਮ ਦਾ ਅੱਖਰ ਹੈਗਾ ਰਾਰਾ ਜਾਂ ਤੱਤਾ ਤੋਤੇ ਵਾਲਾ, ਅੰਗਰੇਜ਼ੀ 'ਚ R ਜਾਂ TA, ਤਾਂ ਨਾਮ ਰਾਸ਼ੀ ਤੁਹਾਡੀ ਹੈ ਤੁਲਾ। ਇਸ਼ਟ ਦੇਵ ਮਾਂ ਲਕਸ਼ਮੀ ਆ ਤੇ ਰਸੋਈ ਸਾਫ਼ ਰੱਖਣਾ ਤੁਹਾਡਾ ਪਹਿਲਾ ਫਰਜ਼ ਹੈ। ਹਰ ਚੀਜ਼ ਥਾਂ ਟਿਕਾਣੇ, ਧੀ ਭੈਣ ਦਾ ਸਤਿਕਾਰ ਕਰਨਾ, ਬਸ ਤੁਲਾ ਰਾਸ਼ੀ ਵਾਲਿਓ, ਇਹ ਤੁਹਾਡੇ ਸਭ ਗ੍ਰਹਿ ਸ਼ਾਂਤ ਕਰ ਦੇਗਾ। ਜੇ ਤੁਹਾਡੇ ਨਾਮ ਦਾ ਪਹਿਲਾ ਅੱਖਰ ਨੰਨਾ ਜਾਂ ਯਈਆ ਆ, ਯੱਕੇ ਵਾਲਾ, ਅੰਗਰੇਜ਼ੀ 'ਚ N ਜਾਂ Y ਹੈ, ਤਾਂ ਨਾਮ ਰਾਸ਼ੀ ਹੋਏਗੀ ਬ੍ਰਿਸ਼ਚਿਕ। ਇਸ਼ਟ ਦੇਵ ਹੋਏਗਾ ਹਨੂਮਾਨ ਜੀ ਤੇ ਮੰਗਲਵਾਰ ਨੂੰ ਤੁਸੀਂ ਮੰਦਿਰ 'ਚ ਤੇਲ ਦਾ ਦੀਵਾ ਜਗਾਉਣ ਜਾਣਾ ਹੀ ਜਾਣਾ। ਇਹ ਤੁਹਾਨੂੰ ਪੂਰੀ ਉਮਰ ਬਹੁਤ ਲਾਭਦਾਇਕ ਤੁਹਾਡੇ ਲਈ ਸਿੱਧ ਹੋਏਗਾ। ਇਹ ਮੈਂ ਤੁੱਕੇ ਨਹੀਂ ਲਾ ਰਹੀ, ਰੁਕ ਕੇ ਦੱਸਣ ਲੱਗੀ ਹਾਂ 100% ਐਕੂਰੇਸ਼ਨ 'ਚ। ਉਹ ਲੋਕ ਜਿਨ੍ਹਾਂ ਦਾ ਜਨਮ ਡਾਟਾ ਨਹੀਂ ਪਤਾ, ਅੱਜ ਤੋਂ ਤੁਸੀਂ ਇਹੀ ਰਾਸ਼ੀ ਦੇਖਿਆ ਕਰੋਗੇ, ਜਿਹੜੇ ਵੀ ਤੁਸੀਂ ਰਾਸ਼ੀ ਦੇ ਚੈਨਲ ਦੇਖਦੇ ਹੋ। ਜੇ ਤੁਹਾਡੇ ਨਾਮ ਦਾ ਪਹਿਲਾ ਪੰਜਾਬੀ ਅੱਖਰ ਧੱਦਾ ਧੋਬੀ, ਫੱਫਾ ਫਲ ਜਾਂ ਪੱਬਾ ਹੈ ਭੂੰਡ, ਅੰਗਰੇਜ਼ੀ 'ਚ DH, F ਜਾਂ BH ਹੈ, ਤਾਂ ਨਾਮ ਰਾਸ਼ੀ ਤੁਹਾਡੀ ਧਨੂ ਹੈ। ਇਸ਼ਟ ਦੇਵ ਨੇ ਵਿਸ਼ਨੂੰ ਜੀ ਮਹਾਰਾਜ। ਮੱਥੇ ਉੱਤੇ ਰੋਜ਼ ਲਗਾਉਂਗੇ ਕੇਸਰ। ਕੇਸਰ ਜੇ ਲੱਗਦਾ ਹੈ ਮਹਿੰਗਾ ਤਾਂ ਹਲਦੀ ਦਾ ਤਿਲਕ ਲਗਾਉਣਾ ਸ਼ੁਭ ਮੰਨਿਆ ਗਿਆ ਹੈ। ਜੇ ਤੁਹਾਡੇ ਨਾਮ ਦਾ ਪਹਿਲਾ ਪੰਜਾਬੀ ਅੱਖਰ ਖੱਖਾ ਜਾਂ ਜੱਜਾ ਆ, ਅੰਗਰੇਜ਼ੀ 'ਚ KH ਜਾਂ J, ਤਾਂ ਨਾਮ ਰਾਸ਼ੀ ਹੋਏਗੀ ਮਕਰ। ਇਸ਼ਟ ਦੇਵ ਤੁਹਾਡੇ ਹੋਣਗੇ ਸ਼ਨੀਦੇਵ ਤੇ ਸ਼ਨੀਵਾਰ ਨੂੰ ਤੁਸੀਂ ਸਰੋਂ ਦੇ ਤੇਲ ਦਾ ਦੀਵਾ ਜਗਾਓਗੇ ਜਾਂ ਫਿਰ ਕੋਈ ਵੀ ਸ਼ਨੀ ਦਾ ਦਾਨ ਕਰ ਦਿਓ। ਜੇ ਤੁਹਾਡੇ ਨਾਮ ਦਾ ਪਹਿਲਾ ਅੱਖਰ ਗੱਗਾ, ਸੱਸਾ ਜਾਂ ਸੱਸੇ ਪੈਰ ਬਿੰਦੀ ਸ਼ ਤੇ ਅੰਗਰੇਜ਼ੀ 'ਚ G gold, S ਤੇ SH ਹੈ, ਤਾਂ ਨਾਮ ਰਾਸ਼ੀ ਹੋਏਗੀ ਕੁੰਭ। ਇਸ਼ਟ ਦੇਵ ਹੋਣਗੇ ਸ਼ਨੀਦੇਵ ਤੇ ਕਿਸੇ ਗਰੀਬ ਮਜ਼ਦੂਰ ਦੀ ਮਦਦ ਸਾਰੀ ਉਮਰ ਕਰਦੇ ਰਹੋਗੇ, ਤੁਹਾਡੇ ਤੇ ਗ੍ਰਹਿ ਕਿਰਪਾ ਬਣੀ ਰਹੇਗੀ। ਤੇ ਜੇ ਫਿਰ ਸਾਥੀਓ ਅੱਖਰ ਪੰਜਾਬੀ ਦਾ ਤੁਹਾਡੇ ਨਾਮ ਦਾ ਪਹਿਲਾ ਹੈ ਦੱਦਾ, ਥੱਥਾ ਜਾਂ ਝੱਜਾ ਝਾੜੂ ਵਾਲਾ, ਅੰਗਰੇਜ਼ੀ 'ਚ ਹੈ D, TH ਇਕੱਠਾ ਤੇ JH ਇਕੱਠਾ, ਤਾਂ ਨਾਮ ਰਾਸ਼ੀ ਹੋਏਗੀ ਮੀਨ। ਇਸ਼ਟ ਦੇਵ ਤੁਹਾਡੇ ਹੋਣਗੇ ਵਿਸ਼ਨੂੰ ਭਗਵਾਨ ਤੇ ਬਜ਼ੁਰਗਾਂ ਦੀ ਸੇਵਾ ਕਰਨੀ ਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਸਭ ਤੋਂ ਵੱਡਾ ਉਪਾਅ ਮੰਨਿਆ ਗਿਆ। ਇਹ 100% ਆਥੈਂਟਿਕ ਵੇਰਵਾ ਮੈਂ ਦਿੱਤਾ ਆ। ਹੁਣ ਇਹ ਗੱਲ ਸਾਫ਼ ਸੁਣ ਲਓ ਕਿ ਨਾਮ ਰਾਸ਼ੀ ਵੈਦਿਕ ਜੋਤਿਸ਼ 'ਚ ਇੱਕ ਸਹਾਰਾ ਹੈ। ਜਿੱਦਾਂ ਕਿਸੇ ਕੋਲ ਤੁਰਨਾ ਹੋਵੇ ਤੇ ਫੌੜੀਆਂ ਫੜ ਕੇ ਤੁਰਦੇ ਆ ਜਾਂ ਡੰਡਾ ਜਾਂ ਛੜੀ ਫੜ ਕੇ ਤੁਰਦੇ ਆ, ਤਾਂ ਉਹ ਸਹਾਰਾ ਆ।
ਸੋ ਨਾਮ ਰਾਸ਼ੀ ਤੁਹਾਡਾ ਵੈਦਿਕ ਜੋਤਿਸ਼ ਲਈ ਸਹਾਰਾ ਆ, ਜੋ ਰੋਜ਼ਾਨਾ ਤੁਹਾਡੇ ਮਨ ਦੀ ਸ਼ਾਂਤੀ, ਤੁਹਾਡਾ ਡਰ, ਤੁਹਾਡਾ ਤਣਾਅ, ਤੁਹਾਡੀਆਂ ਰੁਕਾਵਟਾਂ ਦੂਰ ਕਰਨ 'ਚ ਤੁਹਾਡੀ ਮਦਦ ਕਰਦੀ ਆ। ਪਰ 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 ਸੁਣ ਲਓ, ਵਿਆਹ ਲਈ, ਮੁੰਡਨ ਸੰਸਕਾਰ ਲਈ, ਗ੍ਰਹਿ ਪ੍ਰਵੇਸ਼ ਲਈ, ਸੰਤਾਨ ਦੇ ਨਾਮਕਰਨ ਲਈ ਜਾਂ ਵੱਡੇ ਕਰਮਕ ਫੈਸਲਿਆਂ ਲਈ ਪੂਰੀ ਰਾਹਤ ਤੁਹਾਨੂੰ ਜਨਮ ਕੁੰਡਲੀ ਦੇ ਨਾਲ ਹੀ ਮਿਲਣੀ ਹੈ। ਕੋਈ ਗੱਲ ਨਹੀਂ, ਇਹਨਾਂ ਗੱਲਾਂ ਨਾਲ ਕੰਪਰੋਮਾਈਜ਼ ਕੀਤਾ ਜਾ ਸਕਦਾ ਹੈ। ਨਾਮ ਰਾਸ਼ੀ ਇਸ ਲਈ ਛਾਂ ਦੀ ਤਰ੍ਹਾਂ ਆ, ਉਹ ਛਾਂ ਜੋ ਮੁਸੀਬਤ 'ਚ ਤੁਹਾਡੇ ਨਾਲ ਤੁਹਾਡਾ ਸਾਥ ਨਹੀਂ ਛੱਡਦੀ, ਖੜੀ ਰਹਿੰਦੀ ਹੈ, ਤੁਹਾਨੂੰ ਸਕੂਨ ਦਿੰਦੀ ਹੈ। ਹੁਣ ਜਿਨ੍ਹਾਂ ਕੋਲ ਜਨਮ ਤਰੀਕ ਨਹੀਂ ਆ, ਉਹਨਾਂ ਨੂੰ ਅੱਜ ਰਾਹ ਮਿਲ ਗਿਆ ਹੈ ਨਾ। ਬੜੇ ਦਿਨਾਂ ਦਾ ਮੈਂ ਦੇਖ ਰਹੀ ਸੀ, ਤੁਹਾਨੂੰ ਬੇਬਸੀ ਸੀ ਕਿ ਸਾਡੀ ਰਾਸ਼ੀ ਨਹੀਂ ਤੁਹਾਨੂੰ ਪਤਾ। ਮੈਂ ਨਾਮ ਰਾਸ਼ੀ ਦੱਸਤੀ, ਇਸ਼ਟ ਦੇਵਤਾ ਦੱਸਤਾ, ਇੱਕ ਉਪਾਅ ਡੇਲੀ ਕਰਨਾ ਹੈ। ਹਲੇ ਅੰਤ 'ਚ ਮੈਂ ਸਰਵ ਸਾਂਝਾ ਉਪਾਅ ਵੀ ਦੱਸਣਾ, ਤੁਸੀਂ ਉਹ ਵੀ ਨਾਲ ਪਰਫਾਰਮ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਉਹਨਾਂ ਲੋਕਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਜੋ ਵਿਚਾਰੇ ਆਪਣੀ ਰਾਸ਼ੀ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਸੀ। ਸੋ 5-5 ਸ਼ੇਅਰ ਕਰ ਦਿਓ, ਕਿਉਂਕਿ 60% ਤੋਂ ਉੱਪਰ ਲੋਕ ਅਜਿਹੇ ਨੇ ਮੇਰੇ ਦਰਸ਼ਕ ਜਿਨ੍ਹਾਂ ਨੂੰ ਆਪਣੀ ਰਾਸ਼ੀ ਬਿਲਕੁਲ ਨਹੀਂ ਪਤਾ। ਕਿਉਂ? ਕਿਉਂਕਿ ਜਨਮ ਡਾਟਾ ਉਹਨਾਂ ਕੋਲ ਮੌਜੂਦ ਨਹੀਂ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਹਾਈਪ ਕਰ ਦਿਓ। ਮੇਰਾ ਚੈਨਲ Dr13kaur, ਉਹਨੂੰ ਸਬਸਕ੍ਰਾਈਬ ਕਰ ਵੀ ਦਿਓ ਤੇ ਕਰਵਾ ਵੀ ਦਿਓ। ਮੇਰੇ ਪਿਆਰੇ ਦਰਸ਼ਕੋ, ਕੀ ਤੁਹਾਡੇ ਪਰਿਵਾਰ 'ਚ ਵੀ ਕੋਈ ਅਜਿਹਾ ਮੈਂਬਰ ਹੈ ਜਿਹਨੂੰ ਆਪਣੀ ਜਨਮ ਤਰੀਕ ਨਹੀਂ ਸੀ ਪਤਾ ਜਾਂ ਨਹੀਂ ਪਤਾ? ਉਹਨਾਂ ਦਾ ਨਾਮ ਕਮੈਂਟ 'ਚ ਮੈਨੂੰ ਲਿਖ ਦਿਓ। ਮੈਂ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੀ ਰਾਸ਼ੀ ਅਨੁਸਾਰ ਉਹਨਾਂ ਨੂੰ ਸਹੀ ਸਲਾਹ ਦੇ ਸਕਾਂ। ਮੈਂ ਇੱਕ ਉਪਾਅ ਵੀ ਦੇਵਾਂਗੀ ਨਾਲ। ਰੁਕੋ, ਅਜੇ ਤੁਹਾਡੇ ਲਈ ਤੁਹਾਡੇ ਸਰਵ ਸਾਂਝੇ ਉਪਾਅ ਦੱਸਣੇ ਆ ਮੈਂ। ਜੇਕਰ ਤੁਹਾਨੂੰ ਲੱਗਦਾ ਤੁਹਾਡੇ ਜੀਵਨ ਦਾ ਤਾਣਾ ਬਾਣਾ ਬਹੁਤ ਉਲਝਿਆ ਪਿਆ, ਮਿਹਨਤ ਦੇ ਬਾਵਜੂਦ ਰਸਤਾ ਨਹੀਂ ਮਿਲ ਰਿਹਾ, ਤਾਂ ਆਪਣੀ ਨਾਮ ਰਾਸ਼ੀ ਵਾਲੇ ਉਪਾਅ ਦੇ ਨਾਲ ਨਾਲ Dr13kaur ਵੱਲੋਂ ਦਿੱਤਾ ਗਿਆ ਇਹ ਇੱਕ ਸਰਵ ਸਾਂਝਾ ਉਪਾਅ ਰੋਜ਼ਾਨਾ ਕਰੋਗੇ। ਉਪਾਅ ਕੀ ਆ? ਰਾਤ ਨੂੰ ਜਦੋਂ ਤੁਸੀਂ ਸੌਣਾ ਆ, ਆਪਣੇ ਸਿਰਹਾਣੇ ਭਾਵ ਬੈੱਡ ਦੇ ਕੋਲ ਜਾਂ ਪਾਵਿਆਂ ਵਾਲੇ ਮੰਜੇ ਦੇ ਥੱਲੇ ਇੱਕ ਤਾਂਬੇ ਦੀ ਗੜਵੀ ਜਾਂ ਗਲਾਸ ਜੋ ਅਵੇਲੇਬਲ ਆ, ਉਹਦੇ 'ਚ ਸਾਫ਼ ਜਲ ਭਰ ਕੇ ਰੱਖਣਾ ਹੈ, ਨੰਗਾ ਰੱਖਣਾ ਹੈ ਪਾਣੀ। ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਬਿਨਾਂ ਕਿਸੇ ਨਾਲ ਕੋਈ ਗੱਲਬਾਤ ਕੀਤਿਆਂ ਪਾਣੀ ਚੱਕੋ, ਉਸ ਜਲ ਨੂੰ ਘਰੋਂ ਬਾਹਰ, ਘਰ ਤੋਂ ਟੋਟਲੀ ਬਾਹਰ, ਗੇਟ ਖੋਲ੍ਹੋ, ਕੁੰਡਾ ਖੋਲ੍ਹੋ, ਕਿਸੇ ਵੀ ਹਰੇ ਪੌਦੇ ਜਾਂ ਕਿਆਰੀ 'ਚ ਰੁੱਖ ਦੇ ਥੱਲੇ ਪਾ ਦਿਓ। ਬਸ ਇਹ ਧਿਆਨ ਰੱਖਣਾ ਹੈ ਕਿ ਇਹ ਜਲ ਤੁਲਸੀ ਦੇ ਪੌਦੇ ਨੂੰ ਬਿਲਕੁਲ ਵੀ ਨਹੀਂ ਪਾਉਣਾ। ਇੱਕ ਗੱਲ ਹੋਰ ਕਰ ਲਓ, ਰੋਜ਼ਾਨਾ ਪੰਛੀਆਂ ਲਈ ਬਾਜਰਾ ਪਾਓ ਜਾਂ ਸਤਨਾਜਾ ਜ਼ਰੂਰ ਮਿਕਸ ਕਰਕੇ ਰੱਖ ਲਓ, ਉਹ ਜ਼ਰੂਰ ਪਾਓ। ਹਲਕਾ ਗ੍ਰਾਈਂਡ ਕਰ ਸਕਦੇ ਹੋ ਜੇ ਮੋਟੇ ਦਾਣੇ, ਦਰਦਰਾ ਪੀਹ ਲਓ। ਇਹਦਾ ਫਾਇਦਾ ਇਹ ਹੈ ਕਿ ਉਪਾਅ ਤੁਹਾਡੇ ਸਰੀਰ ਤੇ ਮਨ ਦੀ ਨੈਗੇਟਿਵਿਟੀ ਨੂੰ ਆਪਣੇ ਅੰਦਰ ਅਬਜ਼ੌਰਬ ਕਰ ਲੈਂਦਾ, ਸੋਖ ਲੈਂਦਾ ਆ, ਜਿੱਦਾਂ ਸਿਆਹੀ ਚੂਸ, ਡਿੱਗੀ ਹੋਈ ਸਿਆਹੀ ਨੂੰ ਚੂਸ ਲੈਂਦਾ। ਤੁਹਾਡੇ ਆਭਾ ਮੰਡਲ, ਤੁਹਾਡੀ ਔਰਾ ਨੂੰ ਕਲੀਨ ਕਰਦਾ, ਸਾਫ਼ ਕਰਦਾ ਆ, ਜਿਸ ਦੇ ਨਾਲ ਤੁਹਾਡੇ ਰੁਕੇ ਹੋਏ ਕੰਮਾਂ ਦੇ ਰਸਤੇ ਖੁੱਲ੍ਹਦੇ ਆ, ਤੁਹਾਨੂੰ ਰਾਹ ਦਿਸਣ ਲੱਗ ਪੈਂਦਾ। ਉਹ ਸਾਹਮਣੇ ਜੋ ਧੁੰਦ ਕੁਝ ਵੀ ਕਲੀਅਰ ਨਜ਼ਰ ਨਹੀਂ ਆ ਰਿਹਾ, ਉਹ ਛੱਟ ਜਾਂਦੀ ਹੈ। ਰਸਤਾ ਕਲੀਅਰ ਹੈ, ਸੋਹਣਾ ਤੁਰਦੇ ਰਹੋਗੇ ਬਿਨਾਂ ਠੇਡੇ ਖਾਂਦਿਆਂ, ਬਿਨਾਂ ਡਿੱਗਦੇ। ਇਹਦਾ ਕੋਈ ਨੁਕਸਾਨ ਨਹੀਂ ਹੈ, ਇਹ ਤਾਂ ਸਿਰਫ ਲਾਭ ਹੀ ਦੇਣਗੇ। ਸੋ ਮਿਲਾਂਗੀ ਕੱਲ। ਵੀਡੀਓ ਦੇਖ ਕੇ ਖੁਸ਼ ਹੋ ਜਾਓ, ਮੈਨੂੰ ਦੱਸੋ ਕਿ ਤੁਸੀਂ ਖੁਸ਼ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਰਾਸ਼ੀ ਲੱਭ ਲਓ, ਅੱਗੇ ਤੋਂ ਸਹੀ ਰਾਸ਼ੀ ਦੇਖਣੀ ਜਿਹੜੇ ਵੀ ਚੈਨਲਾਂ ਤੇ ਦੇਖਣੀ ਹੈ, ਕਿਉਂਕਿ ਮੈਂ ਤਾਂ ਰਾਸ਼ੀ ਫਲ ਦਿੰਦੀ ਨਹੀਂ, ਮੇਰੇ ਕੋਲ ਗਿਆਨ ਦਾ ਹੋਰ ਅਥਾਹ ਸਮੁੰਦਰ ਆ, ਮੈਂ ਤਾਂ ਤੁਹਾਨੂੰ ਉਹਦੇ 'ਚ ਗੋਤੇ ਦਵਾਉਣੇ ਆ, ਆਪਾਂ ਸਾਗਰ ਸਿੱਪੀਆਂ ਲੱਭ ਲੱਭ ਲਿਆਉਣੀਆਂ। ਮਿਲਾਂਗੇ ਕੱਲ, ਟਿਲ then bye bye.